ਜੀਰਾ ਰੋਡ ਦੇ ਉੱਪਰ ਇੱਕ ਹਾਦਸਾ ਹੋਇਆ, ਇੱਕ ਰੇਤਾ ਵਾਲੀ ਟਰਾਲੀ ਦਾ ਔਰ ਇੱਕ ਪੰਜਾਬ ਰੋਡਵੇਜ਼ ਦੀ ਬੱਸ ਦਾ ਇਹ ਟੱਕਰ ਹੋਈ ਆ। ਹਾਲਾਂਕਿ ਫਿਲਹਾਲ ਸਵਾਰੀਆਂ ਵੀ ਸੀਗੀਆਂ ਬੱਸ ਦੇ ਵਿੱਚ, ਪਰ ਫਿਲਹਾਲ ਅ, ਬਚਾਅ ਦੱਸਿਆ ਜਾ ਰਿਹਾ। ਬਿਲਕੁਲ ਅ, ਰੋਡ ਦੇ ਬਿਲਕੁਲ ਅ, ਵਿਚਾਲੇ ਦੀ ਇਹ ਘਟਨਾ ਹੈਗੀ ਆ। ਇਹ ਕੀ ਕੀ ਘਟਨਾ ਹੈਗੀ ਆ ਜੀ, ਕੁਝ ਲੱਗਿਆ ਪਤਾ?
ਇਹ ਪਤਾ ਇਸ ਤਰ੍ਹਾਂ ਸੀ, ਮੈਂ ਇੱਕ ਪਹਿਲਾਂ ਕੁੱਲਗੜੀ ਅ, ਆਪਣਾ ਕੁੱਲਗੜੀ ਅੱਡੇ ਤੇ ਐਕਸੀਡੈਂਟ ਹੋਇਆ ਸੀ।
ਹਾਂ ਹਾਂ।
ਉਹ ਵੀ ਪਿਕਅਪ ਤੇ ਮੋਟਰਸਾਈਕਲ ਦਾ ਆਇਆ, ਉਹ ਉਹਨੂੰ ਲੈ ਕੇ ਆਇਆ। ਇਥੋਂ ਫੇਰ ਫੋਨ ਆਇਆ, ਕਹਿੰਦੇ ਵੀ ਟਰੈਕਟਰ 'ਚ ਬੱਸ ਵੱਜ ਗਈ ਹੈ, ਤੇ ਮੈਂ ਉਹਦਾ ਪਤਾ ਕਰਨ ਆਇਆ।
ਸਵਾਰੀਆਂ ਦਾ ਬਚਾਅ?
ਸ- ਸਵਾਰੀਆਂ ਦਾ ਬਚਾਅ ਜੀ।
ਗਲਤੀ ਕਿਹਦੀ ਪਤਾ ਲੱਗ ਰਹੀ ਹੈ?
ਗਲਤੀ ਹਜੇ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋਇਆ।
ਹਾਂ, ਬੱਸ ਦਾ ਮੈਨੂੰ ਲੱਗਦਾ।
ਸਵਾਰੀਆਂ ਭੇਜਤੀਆਂ ਨੇ?
ਸਵਾਰੀਆਂ ਭੇਜਤੀਆਂ, ਸਵਾਰੀਆਂ ਬੈਠੀਆਂ ਵੀ ਹੈ।
ਹੂੰ
ਹਾਂ, ਬੈਠੀਆਂ ਇੱਥੇ। ਤੇ ਉਹ ਡਰਾਈਵਰ ਕਹਿੰਦਾ ਬੱਸ ਦਾ ਕੰਡਕਟਰ ਦਾ ਮੋਢਾ ਟੁੱਟ ਗਿਆ, ਹੁਣ ਸਵੇਰੇ ਪਤਾ ਲੱਗੂਗਾ।
ਬਿਲਕੁਲ, ਅ, ਤਾਂ ਅ, ਟਰੈਕਟਰ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਬੱਸ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਪਰ ਜਿਹੜੀ ਅ, ਸਥਿਤੀ ਆ ਉਹ ਤੁਹਾਡੇ ਸਾਹਮਣੇ ਆ ਕਿ ਰੇਤਾ ਦੀ ਟਰਾਲੀ ਔਰ ਦੂਜੇ ਪਾਸੇ ਇਹ ਬੱਸ ਦਾ ਇਹ ਪਾਸਾ ਤੁਸੀਂ ਦੇਖ ਲਓ ਕਿ ਬੱਸ ਦਾ ਇਧਰਲਾ ਸ਼ੀਸ਼ਾ ਜਿਹੜਾ ਇਹ ਟੁੱਟ ਕੇ ਅਗਲੇ ਪਾਸੇ ਡਿੱਗਿਆ। ਬਿਲਕੁਲ ਇਧਰੋਂ ਜਿਹੜੀ ਬੱਸ ਆ ਉਹ ਪੂਰੀ ਅ, ਵੱਜੀ ਆ। ਪੀ ਬੀ ਜ਼ੀਰੋ ਦੋ ਡੀ ਕਿਊ ਤਿਹੱਤਰ ਉੱਨੀ ਇਹ ਅ, ਬੱਸ ਆ ਔਰ ਅ, ਰੇਤਾ ਵਾਲੀਆਂ ਜਿਹੜੀਆਂ ਟਰਾਲੀਆਂ ਨੇ ਇਹ ਲਗਾਤਾਰ ਅ, ਇੱਧਰ ਦੋ ਤਿੰਨ ਟਰਾਲੀਆਂ ਜਿਹੜੀਆਂ ਖੜੀਆਂ ਨੇ, ਇਹ ਰੇਤਾ ਵਾਲੀਆਂ ਆਉਂਦੀਆਂ ਸੀ। ਕਿਹੜਾ ਬਾਈ ਇਹ ਰੇਤਾ ਵਾਲਾ ਕਿਹੜਾ ਹੈਗਾ?
ਵਿੱਚ ਨਾ ਵੜਦਾ ਤੇ ਮੈਨੂੰ ਲੈ ਕੇ ਉਹ ਬ੍ਰੇਕਾਂ ਜਿੱਥੋਂ ਮਾਰੀਆਂ ਲਿਆ।
ਕਿਹੜਾ ਬਾਈ ਇਹ ਟਰਾਲੀ ਵਾਲਾ ਰੇਤਾ ਵਾਲਾ ਤੁਹਾਡੀ ਸੀ?
ਹਾਂਜੀ।
ਕੀ ਨਾਮ ਤੁਹਾਡਾ?
ਅਨਮੋਲਦੀਪ।
ਕੀ ਗੱਲ ਹੋਈ ਹੈ ਇਹ ਵਿਚਾਲੇ ਐਕਸੀਡੈਂਟ ਕਾਹਦਾ ਹੋਇਆ?
ਇਹ ਐਕਸੀਡੈਂਟ ਹੋਇਆ, ਇਹ ਰੇਤਾ ਲੈ ਕੇ ਆਉਂਦੇ ਪਏ ਆ, ਉੱਥੋਂ ਪਿੱਛੋਂ ਚੜੇ ਆ, ਸਾਡਾ ਪਿੱਛੇ ਟਾਇਰ ਪੈਂਚਰ ਹੋ ਗਿਆ ਸੀ। ਅਸੀਂ ਉਹਦਾ ਪੈਂਚਰ ਲਵਾ ਕੇ ਤੇ ਅੱਗੇ ਆਏ ਰੋਡ ਤੇ ਚੜ੍ਹ ਕੇ, ਮੋਰ ਸਿੰਘ ਰੋਡ ਤੋਂ ਆਉਣ ਕਰਕੇ ਅਸੀਂ ਕਿਹਾ ਵੀ ਇਹਦੇ ਟ- ਟਾਇਰ ਚੈੱਕ ਕਰ ਲਈਏ। ਉਤਰ ਕੇ ਸਾਈਡ ਤੇ ਖਿਲਾਰ ਕੇ ਟਾਇਰ ਚੈੱਕ ਕਰਦੇ ਪਏ ਆ, ਇਧਰੋਂ ਘੱਟੋ ਘੱਟ ਵੀ ਬੱਸ ਅੱਸੀ ਨੱਬੇ ਸਪੀਡ ਤੇ ਆਈ ਪਿੱਛੋਂ। ਅੱਗੋਂ ਘੋੜਾ ਸੀ ਜਿਹੜਾ, ਘੋੜਾ ਉਹ ਸੱਠ ਸੱਤਰ ਦੀ ਸਪੀਡ ਤੇ ਉਹ ਸੀ, ਠੀਕ ਹੈ। ਇਹਨੇ ਘੋੜਾ ਬਚਾਉਣ ਦੀ ਖਾਤਰ ਸਾਡੇ ਖੜੇ ਟਰਾਲਿਆਂ ਦੇ ਵਿੱਚ ਮਾਰਤਾ ਲਿਆ ਕੇ।
ਮਤਲਬ ਟਰਾਲੀ ਦੇ ਮਗਰੋਂ ਦੀ ਅ, ਬੱਸ ਵੱਜੀ?
ਮਗਰੋਂ ਪਿੱਛੋਂ ਪਿੱਛੋਂ ਮਾਰੀ ਬੱਸ ਪਿੱਛੋਂ।
ਅੱਗੋਂ ਘੋੜਾ
ਉਹ ਅਗਲੀ ਪਾਸ ਕਰਕੇ ਅਗਲੀ 'ਚ ਮਾਰ ਦਿੱਤੀ ਲਿਆ ਕੇ। ਇੱਥੇ ਖੜੀ ਸੀ ਆ ਤੁਹਾਡੇ ਪੈਰਾਂ 'ਚ ਜਿੱਥੇ ਆ ਵੇਖੋ, ਆ ਸਾਰਾ ਕੁਝ ਭੰਨਿਆ ਪਿਆ ਇੱਥੇ।
ਅੱਛਾ, ਇਹ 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 ਫਿਰ ਨੁਕਸਾਨ ਅ, ਬੱਸ 'ਚ ਸਵਾਰੀਆਂ ਵੀ ਹੋਣਗੀਆਂ?
ਹਾਂ, ਸਵਾਰੀਆਂ ਹੈਗੀਆਂ, ਨੁਕਸਾਨ ਕੋਈ ਨਹੀਂ ਹੋਇਆ ਜੀ।
ਬਚਾਅ ਹੋ ਗਿਆ ਉਹਨਾਂ ਦਾ।
ਬਚਾਅ ਹੋ ਗਿਆ ਹੈ। ਪਰ ਸਾਡਾ ਕਰਦਾ ਸਾਡਾ ਟਰੈਕਟਰ ਦਾ ਸਾਰਾ ਕੁਝ ਹਿੱਲ ਗਿਆ, ਨਾ ਉਹ ਸਲਫ ਚੱਕਦਾ ਪਿਆ, ਨਾ ਗੇੜਾ ਲੈਂਦਾ ਪਿਆ।
ਤੁਸੀਂ ਰੇਤਾ ਕਿੱਥੋਂ ਬਾਈ ਜੀ ਲੈ ਕੇ ਆਏ ਹੋ?
ਅਸੀਂ ਚਕੱਤੇ ਵਾਲ ਤੋਂ ਲੈ ਕੇ ਆਏ ਜੀ।
ਹੂੰ ਅੱਛਾ, ਇਹ ਪਰਚੀ ਵਾਲੀ ਰੇਤਾ ਹੈ?
ਪਰਚੀ ਵਾਲੀ ਰੇਤਾ ਜੀ, ਇੱਕ ਨੰਬਰ ਆ, ਜੇਬ 'ਚ ਪਰਚੀਆਂ ਸਾਡੇ।
ਤੇ ਇਹ ਇਹ ਨਹੀਂ, ਤੁਸੀਂ ਤੇ ਰੋਡ ਤੇ ਖੜੇ ਸੀਗੇ?
ਖੜੇ ਖੜੇ ਸਾਈਡ ਤੇ ਖੜੇ ਹੋਏ ਆ।
ਡਿੱਪਰ ਡੁੱਪਰ ਲੱਗਾ ਇਹਦੇ ਟਰਾਲੀ?
ਸਾਰੀਆਂ ਲਾਈਟਾਂ ਜਗਦੀਆਂ ਪਈਆਂ।
ਅੱਛਾ।
ਮਗਰਲੀਆਂ ਮਗਰਲੀਆਂ ਵੀ ਜਗਦੀਆਂ ਪਈ ਟਰੈਕਟਰ ਦੀਆਂ, ਉਹਦੀਆਂ ਲਾਈਟਾਂ ਜਗਦੀਆਂ, ਇਸ ਟਰਾਲੇ ਤੇ ਵੱਜਣ ਡਈਆਂ ਨੇ। ਆਹ ਲਾਈਟਾਂ ਟਰੈਕਟਰ ਦੀਆਂ ਅੱਗੇ ਜਗਣ ਡਈਆਂ ਨੇ। ਸਲੋ ਅਗਲੀਆਂ ਲਾਈਟਾਂ ਸਲੋ ਕੀਤੀਆਂ ਹੋਈਆਂ, ਸਾਰੇ ਡਿੱਪਰ ਜਗਦੇ ਪਏ ਨੇ। ਉਹ ਮਗਰਲੇ ਡੈਕ ਦੇ ਬਕਸੇ ਦੇ ਉੱਤੇ ਜਿੰਨੀਆਂ ਲਾਈਟਾਂ ਲੱਗੀਆਂ, ਸਾਰੀਆਂ ਲਾਈਟਾਂ ਜਗਣ ਡਈਆਂ ਨੇ।
ਹੂੰ, ਮਤਲਬ ਦੂਰੋਂ ਦੀਂਦਾ।
ਦੀਵਾਲੀ ਦੀਵਾਲੀ ਬਣੀ ਹੋਈ ਸੀ ਇੱਥੇ, ਠੀਕ ਹੈ।
ਹੂੰ
ਇਹ ਗੱਡੀ ਸਪੀਡ ਹੋਣ ਦੇ ਕਰਕੇ ਵੱਜੀ, ਹੋਰ ਕੁਝ ਨਹੀਂ ਹੋਇਆ। ਹੋਰ ਉਹ- ਉਹ ਵੇਖੋ, ਮਗਰਲੇ ਟਰਾਲੇ ਦੇ ਪਿਛਲੇ ਪਾਸੋਂ ਬ੍ਰੇਕਾਂ ਵੱਜਦੀਆਂ ਪਈਆਂ ਨੇ।
ਹੂੰ ਅੱਛਾ।
ਉਹ ਆਂਦੇ ਨਾ ਤੀਹ ਚਾਲੀ ਦੀ ਸਪੀਡ ਤੇ ਸੀ, ਮੈਂ ਸੱਠ ਦੀ ਸਪੀਡ ਤੇ ਮੈਨੂੰ ਫੜਾ ਦਿਓ, ਮੈਂ ਇੱਕ ਕਰਮ ਤੇ ਜਾਂਦਾ ਨੂੰ ਗੱਡੀ ਰੋਕ ਦਿੰਦਾ।
ਜਾਣੀ ਕਿ ਟਾਇਰਾਂ ਦੀਆਂ ਸਲਿੱਪਾਂ ਲੱਗੀਆਂ।
ਉਹ ਨਿਗਾਹ ਮਾਰੋ ਜਾ ਕੇ ਥੱਲੇ, ਉਹ ਵੇਖੋ ਕਿੱਥੋਂ ਲੈ ਕੇ ਵੱਜੀਆਂ ਨੇ।
ਬਿਲਕੁਲ, ਤਾਂ ਇਹ ਇਹ ਬੱਸ ਇਹ ਟਰੈਕਟਰ ਵਾਲੇ ਨੇ, ਟਰੈਕਟਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਜਿਹੜੀ ਬੱਸ ਤੇਜ਼ ਸੀ, ਪਰ ਲੇਕਿਨ ਦੂਜੇ ਪਾਸੇ ਅ, ਬੱਸ ਵਾਲੇ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਅ, ਜ਼ਰੂਰ ਕੋਸ਼ਿਸ਼ ਕਰਾਂਗੇ। ਔਰ ਇਸ ਪਾਸੇ ਜਿਹੜਾ ਅ, ਜਾਮ ਆ, ਅ, ਰਾਤ ਦਾ ਸਮਾਂ ਹੈ ਔਰ ਜਾਮ ਜਿਹੜਾ ਅ, ਦੂਰ ਤੱਕ ਜਿਹੜਾ ਅ, ਜਾਮ ਲੱਗ ਚੁੱਕਿਆ। ਹਾਲਾਂਕਿ ਅ, ਕੁੱਲਗੜ੍ਹੀ ਪੁਲਿਸ ਵੀ ਜਿਹੜੀ ਉਹ ਪਹੁੰਚੀ ਆ, ਇੱਧਰ ਦੂਰ ਤੱਕ ਜਿਹੜਾ ਅ, ਜਾਮ ਲੱਗਿਆ ਹੋਇਆ, ਇੱਧਰ ਵੀ ਜਿਹੜਾ ਜਾਮ ਲੱਗਿਆ ਹੋਇਆ ਕਿਉਂਕਿ ਜਿਹੜਾ ਰਸਤਾ ਉਹ ਬਿਲਕੁਲ ਅ, ਬੰਦ ਆ ਫਿਲਹਾਲ। ਔਰ ਦੂਜੇ ਪਾਸੇ ਅ, ਬੱਸ ਇਹ ਇਹ ਸਲਿੱਪ, ਅ, ਜਿਵੇਂ ਉਹਨਾਂ ਨੇ ਦੱਸਿਆ ਕਿ ਬੱਸ ਦੇ ਜਿਹੜੇ ਟਾਇਰਾਂ ਦੀ ਸਲਿੱਪ, ਹਾਲਾਂਕਿ ਹੋ ਸਕਦਾ ਕੈਮਰੇ 'ਚ ਤੁਹਾਨੂੰ ਨਾ ਦਿਖੇ, ਇਧਰਲੇ ਪਾਸੇ ਦੇਖ ਲਓ ਕਿ ਬੱਸ ਦੇ ਟਾਇਰਾਂ ਦੀ ਜਿਹੜੀ ਸਲਿੱਪ ਆ ਉਹ ਲੱਗੀ ਵੀ ਇੱਥੇ ਦਿਖ ਸਕਦੀ, ਜਾਣੀ ਕਿ ਬ੍ਰੇਕ ਲਾਈ ਗਈ ਆ, ਬ੍ਰੇਕ ਤੋਂ ਬਾਅਦ ਜਿਹੜਾ ਇਹ ਬੱਸ ਜਾ ਕੇ ਅੱਗੇ ਅ, ਵੱਜਦੀ। ਉਹ ਕਹਿੰਦਾ ਵੀ ਬੱਸ ਤੇਜ਼ ਸੀ। ਬਾਕੀ ਅ, ਬੱਸ ਦੇ ਡਰਾਈਵਰ ਨਾਲ ਵੀ ਜਿਹੜੀ ਆ ਕੋਸ਼ਿਸ਼ ਕਰ ਲੈਂਦੇ ਗੱਲਬਾਤ ਕਰਨ ਦੀ। ਬਾਈ ਜੀ, ਤੁਸੀਂ ਅ, ਬੱਸ ਚਲਾ ਰਹੇ ਸੀਗੇ ਜੀ। ਬਾਈ ਜੀ, ਕੀ ਗੱਲ ਬਣੀ ਆ ਜਿਹੜੀ ਘਟਨਾ ਹੋ ਗਈ ਜੀ?
ਵੀਰ ਜੀ, ਆ ਅੱਧ ਸੜਕ ਰੋਕ ਕੇ ਬੈਠੇ ਆ, ਇੱਕ ਟਰੈਕਟਰ ਆ ਰੁਕਿਆ, ਇੱਕ ਆ ਗਾੜੀ ਰੁਕਿਆ, ਇੱਥੋਂ ਹੀ ਇਹ ਚੜੇ ਆ ਤੇ ਅੱਧੀ ਸੜਕ ਰੁਕੀ, ਤੁਸੀਂ ਕੈਮਰੇ ਨਾਲ ਵਿਖਾ ਸਕਦੇ ਜੇ।
ਹਾਂ, ਅੱਛਾ, ਹੂੰ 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 ਹੂੰ,
ਤੇ ਅਗਲੇ ਬੰਨੇ ਘੋੜਾ ਟਿੱਪਰ ਆਉਂਦਾ, ਇੱਕ ਗੱਡੀ ਭਰੀ ਘੋੜਾ ਆ, ਉਹਦੇ ਟਾਇਰ ਲੰਘੇ ਜੇ।
ਹਾਂ, ਅੱਛਾ,
ਜੇ ਮੈਂ ਇੱਕ ਟਰੈਕਟਰ ਬਚਾ ਲਿਆ ਪਹਿਲਾਂ, ਜੇ ਦੂਜੇ ਉਹ ਦੂਜਾ ਅੱਗੋਂ ਜਿਹੜਾ ਘੋੜਾ ਆਉਂਦਾ ਜੇ ਸਿੱਧੀ ਉਹਦੇ ਵੱਲ ਨੂੰ ਕਰਦਾ ਤੇ ਫਿਰ ਸਵਾਰੀਆਂ ਦੀ ਬੱਸ ਭਰੀ, ਸਾਰੀਆਂ ਸਵਾਰੀਆਂ ਮਰਨੀਆਂ ਸੀ।
ਹੂੰ। ਕਿੰਨੀਆਂ ਕੁ ਸਵਾਰੀਆਂ ਸੀ ਬਾਈ ਜੀ?
ਸਵਾਰੀਆਂ ਹੈਗੀਆਂ ਸੀ ਪੰਜਾਹ ਕੁ ਹੈਗੀਆਂ ਸੀ।
ਅੱਛਾ,
ਤੇ ਜੇ ਘੋੜੇ 'ਚ ਮਾਰਦਾ, ਘੋੜਾ ਵੀ ਸਪੀਡ 'ਚ ਸੀ ਤੇ ਮੇਰੀ ਵੀ ਸੱਠ ਦੀ ਸਪੀਡ ਹੈਗੀ ਸੀ, ਤੇ ਫਿਰ ਮੈਂ ਆਪ ਵੀ ਜਾਂਦੇ ਰਹਿਣਾ ਤੇ ਸਵਾਰੀਆਂ ਵੀ ਮਰ ਜਾਣਗੀਆਂ।
ਪਿੱਛੇ ਸਫੈਦਾ ਵੇਖੋ ਕਿੱਡਾ ਤਗੜਾ ਬਚਾ ਹੋ ਗਿਆ।
ਸਵਾਰੀਆਂ ਵੀ ਇੱਥੇ ਬੈਠੀਆਂ ਸਾਰੀਆਂ, ਆਹ ਸਫੈਦਾ ਸੀ।
ਉਹ ਕਹਿੰਦੇ ਆ ਬੱਸ ਬੜੀ ਜ਼ਿਆਦਾ ਤੇਜ਼ ਸੀ, ਉਹਨਾਂ ਨਾਲ ਹੀ ਗੱਲ ਕੀਤੀ ਆ।
ਨਹੀਂ, ਬੱਸ ਬੱਸ ਭਾਵੇਂ ਇਹ ਦੋ ਸੌ ਤੇ ਆਖ ਦੇਣ, ਬੱਸ ਅੱਸੀ ਤੋਂ ਤਾਂ ਜਾਂਦੀ ਨਹੀਂ, ਸੱਠ ਦੀ ਸਪੀਡ ਹੈ, ਬਾਕੀ ਝੂਠ ਕੋਈ ਨਹੀਂ ਇਹਦਾ।
ਜਾਣੀ ਜਾਣੀ ਕਿ ਤੁਹਾਡਾ ਕਹਿਣਾ ਇਹ ਆ ਵੀ ਟਰਾਲੀ ਜਿਹੜੀ ਵਿਚਾਲੇ ਖੜੀ ਸੀ, ਤੁਸੀਂ ਉਹਨੂੰ ਓਵਰਟੇਕ ਜਦੋਂ ਕਰਨ ਲੱਗੇ ਤਾਂ ਅੱਗੋਂ ਟਰੱਕ ਆ ਗਿਆ।
ਵਿਚਕਾ ਵਿਚਾਲੇ ਖੜਾ ਤੁਸੀਂ ਨਾ ਨਾ ਓਵਰਟੇਕ ਨਹੀਂ ਕਰਨ ਲੱਗੇ ਤੇ ਅੱਗੋਂ ਟਰੱਕ ਆਉਂਦਾ, ਲਾਈਟਾਂ ਦੇ ਵਿੱਚ ਟਰਾਲੀ ਦਿਹੀ ਨਹੀਂ ਗਈ, ਇਹਨਾਂ ਕੋਈ ਮਗਰ ਨਹੀਂ ਲਾਇਆ।
ਠੀਕ ਹੈ,
ਆਹ ਟਰਾਲੀ ਖਲੋਤੀ ਜੇ, ਤੁਸੀਂ ਕੈਮਰਾ ਕਰਕੇ ਵੇਖ ਲਓ, ਇਹਦੇ ਮਗਰ ਕੋਈ ਡਿੱਪਰ ਨਹੀਂ, ਕੋਈ ਵੀ ਨਹੀਂ, ਅੱਧੇ ਤੇ ਸੜਕ ਮੱਲ ਕੇ ਖਲੋਤੇ ਆ ਇਹ।
ਕੋਈ ਟਿੱਪਰ ਟੁੱਪਰ ਹੈ ਨਹੀਂ ਸੀਗਾ ਮਗਰ ਲੱਗਾ।
ਤੇ ਗੱਡੀ ਸੱਠ ਦੀ ਸਪੀਡ ਤੇ ਹੈਗੀ, ਜੇ ਉਹਦੇ ਘੋੜੇ 'ਚ ਮਾਰਦੇ ਫਿਰ ਆਪ ਵੀ ਮਰਦੇ ਆ, ਸਵਾਰੀਆਂ ਵੀ ਮਰਦੀਆਂ ਸੀ। ਤੇ ਫਿਰ ਹਾਰ ਕੇ ਅਗਲੇ ਟਰੈਕਟਰ ਦੇ ਵਿੱਚ ਬੱਸ ਮਾਰਨੀ ਪਈ, ਆਪ ਮਾਰੀ ਅਗਲੇ ਦੇ ਵਿੱਚ, ਤੇ ਕੰਡਕਟਰ ਦੀ ਇੱਕ ਮੋਢਾ ਟੁੱਟ ਗਿਆ ਤੇ ਇੱਕ ਬਾਂਹ ਟੁੱਟ ਗਈ।
ਹੂੰ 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 ਬਾਕੀ ਹੋਰ ਜਾਨੀ ਨੁਕਸਾਨ ਤੋਂ ਬਚਾ।
ਆ ਬਾਕੀ ਛੋਟੀਆਂ ਮੋਟੀਆਂ ਸਵਾਰੀਆਂ ਨੂੰ ਚਲੇ ਗਈਆਂ, ਉਹਨਾਂ ਨੂੰ ਸੱਟਾਂ ਲੱਗੀਆਂ ਸੀ, ਉਹ ਚਲੇ ਗਏ, ਬਾਕੀ ਬਚਾਅ ਹੋ ਗਿਆ।
ਤਾਂ ਅ, ਬਿਲਕੁਲ ਅ, ਇਸ ਸਮੇਂ ਤੇ ਜਿਹੜੀ ਸਥਿਤੀ ਆ ਉਹ ਅ, ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰੀਕੇ ਦੀ ਹੁੰਦੀ ਆ। ਪਰ ਫਿਲਹਾਲ ਅ, ਜੇ ਇਹਦੇ ਮਗਰ ਗੱਲ ਕਰੀਏ ਤਾਂ ਕੋਈ ਵੀ ਅ, ਜਿਵੇਂ ਇਹ ਟਰਾਲੀ ਆ ਵੀ ਇੱਕ ਰੇਤਾ ਵਾਲੀ ਟਰਾਲੀ ਦੇ ਮਗਰ ਕੋਈ ਵੀ ਡਿੱਪਰ ਜਾਂ ਕੋਈ ਲਾਈਟ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਜਿਹਦੇ ਤੋਂ ਅ, ਪਤਾ ਲੱਗ ਸਕੇ ਕਿ ਰਿਫਲੈਕਸ਼ਨ ਹੋ ਸਕੇ ਪਿਛਲੀ ਵਹੀਕਲ ਨੂੰ, ਲਾਈਟ ਵੱਜੇ ਤਾਂ ਕੋਈ ਚਮਕ ਪਏ ਡਿੱਪਰ ਦੀ ਕਿ ਵਾਕਿਆ ਹੀ ਵੀ ਅੱਗੇ ਕੋਈ ਵਹੀਕਲ ਖੜਾ ਹੈ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਅ, ਦੇਖਣ ਨੂੰ ਮਿਲ ਰਿਹਾ। ਔਰ ਦੂਜੀ ਗੱਲ ਇਸ ਚੀਜ਼ ਨੂੰ ਵੀ ਦੇਖਣਾ ਬੜਾ ਜ਼ਿਆਦਾ ਜ਼ਰੂਰੀ ਹੈ ਕਿ ਅ, ਜਿਹੜੀਆਂ ਰਾਤ ਨੂੰ ਜਾਂ ਦਿਨ ਦੇ ਸਮੇਂ ਟਰਾਲੀਆਂ ਰੋਡ ਤੋਂ ਲੰਘਦੀਆਂ ਨੇ, ਓਵਰਲੋਡਿੰਗ ਨੇ ਕੀ ਆ, ਇਸ ਦੀ ਵੀ ਜਿਹੜੀ ਜਾਂਚ ਕਿਤੇ ਨਾ ਕਿਤੇ ਅ, ਜ਼ਰੂਰ ਹੋਣੀ ਚਾਹੀਦੀ ਹੈ। ਔਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜੀ ਬੱਸ ਅ, ਬੱਸ ਵੱਜੀ ਆ। ਹਾਲਾਂਕਿ ਡਰਾਈਵਰ ਨੇ ਗੱਲ ਕਹੀ ਆ ਕਿ ਜਦੋਂ ਮੈਂ ਅ, ਬੱਸ ਲਈ ਆਉਣਾ ਤਾਂ ਅੱਗੇ ਇਹ ਟਰਾਲੀ ਰੋਡ ਤੇ ਹੀ ਖੜੀ ਹੁੰਦੀ ਹੈ। ਇਹ ਗੱਲ ਤਾਂ ਟਰਾਲੀ ਵਾਲਿਆਂ ਨੇ ਵੀ ਮੰਨੀ ਆ ਕਿ ਅਸੀਂ ਰੋਡ ਦੇ ਉੱਪਰ ਅ, ਖੜੇ ਸੀਗੇ ਔਰ ਉਸ ਤੋਂ ਬਾਅਦ ਬੱਸ ਜਦੋਂ ਉਹਨੂੰ ਕ੍ਰਾਸ ਕਰਦੀ ਆ ਤਾਂ ਬੱਸ ਵਾਲਾ ਕਹਿੰਦਾ ਕਿ ਇਧਰਲੇ ਪਾਸੇ ਇਹ ਛਪੈਦਾ ਸੀ ਔਰ ਜਦੋਂ ਮੈਂ ਕ੍ਰਾਸ ਕਰਦਾ ਤਾਂ ਬੱਸ ਛਪੈਦੇ 'ਚ ਵੱਜਣੀ ਸੀ। ਛਪੈਦੇ ਜਾਣੀ ਕਿ ਅੱਗੋਂ ਟਰੱਕ ਵੀ ਸੀਗਾ, ਟਰੱਕ ਆਪਣੀ ਸਾਈਡ ਆ ਰਿਹਾ ਸੀ, ਬੱਸ ਆਪਣੀ ਸਾਈਡ ਜਾ ਰਹੀ ਸੀ, ਲੇਕਿਨ ਵਿਚਾਲੇ ਇੱਕ ਰੇਤਾ ਵਾਲੀ ਇਹ ਟਰਾਲੀ ਜਿਹੜੀ ਆ ਇਹ ਖੜੀ ਦੱਸੀ ਜਾ ਰਹੀ ਆ। ਔਰ ਉਸ ਤੋਂ ਬਾਅਦ ਜਦੋਂ ਬੱਸ ਵਾਲਾ ਟਰੱਕ ਤੋਂ ਆਪਣੀ ਬੱਸ ਨੂੰ ਬਚਾਉਂਦਾ ਹੈ ਤਾਂ ਦੂਜੇ ਪਾਸੇ ਜਿਹੜੀ ਰੋਡ ਤੇ ਖੜੀ ਟਰਾਲੀ ਦੇ ਵਿੱਚ ਇਹ ਬੱਸ ਵੱਜ ਜਾਂਦੀ ਆ। ਤਾਂ ਫਿਲਹਾਲ ਅ, ਸਥਿਤੀ ਤੁਹਾਡੇ ਅ, ਸਾਹਮਣੇ ਆ, ਤਸਵੀਰਾਂ ਤੁਹਾਡੇ ਸਾਹਮਣੇ ਆ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜਾ ਪ੍ਰਸ਼ਾਸਨ ਚਾਹੇ ਜ਼ਰੂਰ ਅ, ਇੱਥੇ ਆਇਆ ਹੈ, ਪਰ ਫਿਲਹਾਲ ਰੋਡ ਨੂੰ ਜਿਹੜਾ ਹੁਣ ਅ, ਖਾਲੀ ਕਰਵਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਅ, ਅੱਧੇ ਪੌਣੇ ਘੰਟੇ ਤੋਂ ਜਿਹੜਾ ਇਹ ਇਹ ਹਾਦਸਾ ਹੋਇਆ, ਅੱਧੇ ਪੌਣੇ ਘੰਟੇ ਤੋਂ ਬਾਅਦ ਜਿਹੜਾ ਇਸ ਨੂੰ ਅ, ਹੁਣ ਰੋਡ ਨੂੰ ਖਾਲੀ ਕਰਵਾਉਣ ਦੀ ਅ, ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਔਰ ਇਧਰਲੇ ਪਾਸਿਓਂ ਅ, ਤੁਸੀਂ ਆਪ ਨਜ਼ਰ ਮਾਰ ਸਕਦੇ ਹੋ, ਕੋਈ ਵੀ ਜਿਹੜਾ ਟਰਾਲੀ ਦੇ ਉੱਪਰ ਮਗਰ ਜਾਂ ਕੋਈ ਵੀ ਜਿਹੜੀ ਰਿਫਲੈਕਸ਼ਨ ਦੇ ਲਈ ਕੋਈ ਰਿਫਲੈਕਟਰ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਆ ਉਹ ਨਜ਼ਰ ਤੁਸੀਂ ਮਾਰ ਸਕਦੇ ਹੋ ਆਪ ਕੀ ਅ, ਬਿਲਕੁਲ ਅ, ਨਹੀਂ ਦਿਖ ਰਹੀ ਕਿ ਜਿਹਦੇ ਤੋਂ ਅ, ਪਤਾ ਲੱਗੇ ਕਿ ਅੱਗੇ ਕੋਈ ਵਹੀਕਲ ਖੜਾ ਹੈ, ਕਿਉਂਕਿ ਅ, ਜਿਹੜਾ ਮਗਰਲਾ ਵਹੀਕਲ ਆ ਉਸ ਨੂੰ ਕੋਈ ਨਾ ਕੋਈ ਤਾਂ ਚੀਜ਼ ਇੰਟੀਮੇਸ਼ਨ ਅੱਗੇ ਦਿਖਣੀ ਚਾਹੀਦੀ ਆ, ਲੇਕਿਨ ਇਸ ਤਰ੍ਹਾਂ ਦਾ ਅ, ਕੁਝ ਵੀ ਨਹੀਂ ਦੇਖਣ ਨੂੰ ਮਿਲਦਾ। ਫਿਲਹਾਲ ਦੀ ਘੜੀ ਇਹਨਾਂ ਦੇ ਵੱਲੋਂ ਅ, ਕਿਹਾ ਗਿਆ ਕਿ ਜਿਹੜੀ ਇਹ ਪਰਚੀ ਵਾਲੀ ਰੇਤਾ ਇੱਥੋਂ ਲਾਗਲੇ ਕਿਸੇ ਪਿੰਡ ਤੋਂ ਲੈ ਕੇ ਜਾਂਦੇ ਔਰ ਤਕਰੀਬਨ ਟਰਾਲੀਆਂ ਅ, ਸ਼ਾਮ ਦੇ ਟਾਈਮ 'ਤੇ ਚੱਲਦੀਆਂ ਨੇ। ਔਰ ਦੂਜੇ ਪਾਸੇ ਅ, ਬਚਾਅ ਜਿਹੜਾ ਉਹ ਹੋਇਆ ਹੈ, ਕਿਉਂਕਿ ਅ, ਪ੍ਰਮਾਤਮਾ ਦਾ ਸ਼ੁਕਰ ਹੈ ਕਿ ਜਿਹੜੀਆਂ ਅ, ਟਰਾਲੀਆਂ ਦੇ ਵਿੱਚ ਬੱਸ ਵੱਜੀ ਆ, ਬੱਸ ਦਾ ਜਿਹੜਾ ਅ, ਬੱਸ ਦੇ ਵਿੱਚ ਸਵਾਰੀਆਂ ਪੰਜਾਹ ਦੇ ਆਸ-ਪਾਸ ਦੱਸੀਆਂ ਜਾ ਰਹੀਆਂ ਰੋਡਵੇਜ਼ ਦੀ ਬੱਸ ਦੇ ਵਿੱਚ, ਜੋ ਅ, ਜੀਰੇ ਅੰਮ੍ਰਿਤਸਰ ਵਾਲੇ ਪਾਸਿਓਂ ਆ ਰਹੀ ਸੀ ਔਰ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾ ਰਹੀ ਸੀ। ਇਸ ਤੋਂ ਫਿਰੋਜ਼ਪੁਰ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਹੀ ਆ ਔਰ ਜਿਹੜੀ ਬੱਸ ਦੇ ਵਿੱਚ ਸਵਾਰੀਆਂ ਦਾ ਬਿਲਕੁਲ ਬਚਾਅ ਹੋਇਆ, ਨੁਕਸਾਨ ਤੋਂ ਬਚਾਅ ਹੋਇਆ। ਦੂਜੀ ਗੱਲ, ਅ, ਜਿਹੜਾ ਕੰਡਕਟਰ ਸੀਗਾ, ਕੰਡਕਟਰ ਅ, ਅਗਲੇ ਪਾਸੇ ਜਿਹੜਾ ਅ, ਡਰਾਈਵਰ ਦੇ ਨਾਲ ਹੀ ਦੂਜੇ ਪਾਸੇ ਬੈਠਾ ਹੁੰਦਾ ਤਾਂ ਉੱਥੋਂ ਜਿਹੜੀ ਬੱਸ ਆ ਉਹ ਵੱਜਦੀ ਆ, ਤਾਂ ਉੱਥੇ ਜਿਹੜਾ ਕੰਡਕਟਰ ਦੀ ਬਾਂਹ ਟੁੱਟੀ ਦੱਸੀ ਜਾ ਰਹੀ ਆ ਕਿ ਕੰਡਕਟਰ ਦੀ ਜਿਹੜੀ ਬਾਂਹ ਟੁੱਟੀ ਆ, ਕੰਡਕਟਰ ਦੇ ਸੱਟਾਂ ਜਿਹੜੀਆਂ ਅ, ਲੱਗੀਆਂ ਦੱਸੀਆਂ ਗਈਆਂ, ਲੇਕਿਨ ਸਵਾਰੀਆਂ ਦਾ ਬਿਲਕੁਲ ਜਿਹੜਾ ਉਹ ਬਚਾਅ ਦੱਸਿਆ ਗਿਆ। ਫਿਲਹਾਲ ਦੀ ਘੜੀ ਅ, ਜਿਹੜੀ ਰੋਡ ਆ ਉਸ ਨੂੰ ਖਾਲੀ ਕਰਵਾਇਆ ਜਾ ਰਿਹਾ ਔਰ ਪਿਛਲੇ ਅੱਧੇ ਪੌਣੇ ਘੰਟੇ ਤੋਂ ਜਿਹੜਾ ਇਹ ਮਸਲਾ ਹੋਇਆ ਸੀ, ਇਸ ਨੂੰ ਰੋਡ ਨੂੰ ਹੁਣ ਖਾਲੀ ਕਰਵਾ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਰੋਡ ਜਿਹੜੀ ਆ ਬਿਲਕੁਲ ਜਾਮ ਪਈ ਆ। ਬਿਲਕੁਲ ਜਿਹੜੀਆਂ ਅ, ਲੋਕ ਨੇ ਜਾਂ ਜਿਨ੍ਹਾਂ ਨੇ ਲੰਘਣਾ ਰਾਹੀਗਿਰੀ ਨੇ, ਉਹ ਰੋਡ ਦੇ ਉੱਪਰ ਹੀ ਅ, ਖੜੇ ਦਿਖਾਈ ਦਿੰਦੇ ਨੇ। ਇੱਧਰ ਵੀ ਟਰੱਕਾਂ ਦੀ ਬਹੁਤ ਲੰਬੀ ਲਾਈਨ ਲੱਗੀ ਹੋਈ ਆ ਔਰ ਇਧਰਲੇ ਪਾਸੇ ਵੀ ਜਿਹੜੀ ਟਰੱਕਾਂ ਦੀ, ਗੱਡੀਆਂ ਦੀ, ਕਾਰਾਂ ਦੀ ਜਿਹੜੀ ਲਾਈਨ ਲੱਗੀ ਹੋਈ ਆ, ਜਿਸ ਦੇ ਕਾਰਨ ਜਿਸ ਦੇ ਕਾਰਨ ਜਿਹੜਾ ਅ, ਨੁਕਸਾਨ ਅ, ਤਾਂ ਵੱਡਾ ਹੋਇਆ ਹੀ ਹੋਇਆ ਕਿਤੇ ਨਾ ਕਿਤੇ, ਪਰ ਜਾਨੀ ਨੁਕਸਾਨ ਤੋਂ ਜਿਹੜਾ ਅ, ਬਚਾਅ ਹੈ, ਮਾਲੀ ਨੁਕਸਾਨ ਜਿਹੜਾ ਇਹਦੇ 'ਚ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ। ਔਰ ਸਾਡੀ ਵੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅ, ਜਿਹੜੀਆਂ ਟਰਾਲੀਆਂ ਰਾਤ ਨੂੰ ਅ, ਲੰਘਦੀਆਂ ਨੇ ਰੇਤਾ ਵਾਲੀਆਂ, ਇੱਕ ਨੰਬਰ ਦੀਆਂ ਨੇ, ਦੋ ਨੰਬਰ ਦੀਆਂ ਨੇ, ਕਿਹੜੀਆਂ ਨੇ, ਇਹਨਾਂ ਦੀ ਜ਼ਰੂਰ ਚੈਕਿੰਗ ਕੀਤੀ ਜਾਵੇ, ਚੈੱਕ ਜ਼ਰੂਰ ਕੀਤਾ ਜਾਵੇ ਕਿ ਆਖਿਰਕਾਰ ਇਹ ਇੰਨੀਆਂ ਓਵਰਲੋਡਿੰਗ ਟਰਾਲੀਆਂ ਜਦੋਂ ਲੈ ਕੇ ਰਾਤ ਨੂੰ ਲੰਘਦੇ ਨੇ, ਬਹੁਤ ਉੱਪਰ ਤੱਕ ਟੀਸੀ ਭਰ ਕੇ ਟਰਾਲੀਆਂ ਦੀ ਲ- ਲੈ ਕੇ ਜਾਈ ਜਾਂਦੀ, ਇਸ ਤਰ੍ਹਾਂ ਜਾਪਦਾ ਜਿਵੇਂ ਕਿ ਅ, ਟਿੱਪਰ ਭਰ ਕੇ ਲਿਜਾਏ ਜਾ ਰਹੇ ਹੁਣ ਰਾਤ ਨੂੰ। ਔਰ ਲਗਾਤਾਰ ਲੰਬੀਆਂ ਲਾਈਨਾਂ ਦੇ ਵਿੱਚ, ਲੰਬੀਆਂ ਕਤਾਰਾਂ ਦੇ ਵਿੱਚ ਜਿਹੜੀਆਂ ਟਰਾਲੀਆਂ ਨੇ ਉਹ ਲਗਾਤਾਰ ਇੱਥੋਂ ਲੰਘਦੀਆਂ ਨੇ। ਇਸ ਦੇ ਉੱਪਰ ਵੀ ਪ੍ਰਸ਼ਾਸਨ ਨੂੰ ਕਥਿਤ ਜਿਹੜੀ ਜਾਂਚ ਆ ਉਹ ਜ਼ਰੂਰ ਕਰਨੀ ਚਾਹੀਦੀ ਹੈ ਕਿ ਕੋਈ ਵੱਡਾ ਹੋਰ ਹਾਦਸੇ ਤੋਂ ਜਿਹੜਾ ਬਚਾਅ ਕੀਤਾ ਜਾ ਸਕੇ। ਜਿਹੜੇ ਓਵਰਲੋਡਿੰਗ ਟਰਾਲੀਆਂ ਨੇ ਇਹਨਾਂ ਤੇ ਕਿਤੇ ਨਾ ਕਿਤੇ ਨੱਥ ਪਾਈ ਜਾਵੇ, ਟਿੱਪਰਾਂ ਤੇ ਨੱਥ ਪਾਈ ਜਾਵੇ ਜਿਹੜੇ ਓਵਰਲੋਡਿੰਗ ਇਹਨਾਂ ਰੋਡਾਂ ਦੇ ਉੱਪਰ ਚੱਲਦੇ ਨੇ। ਫਿਲਹਾਲ ਦੀ ਘੜੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।